ਮੈਡਮ, ਨਾਮ ਦੱਸੋ, ਨਾਮ ਕੌਣ ਹੈਗਾ
ਨਾਂ ਦੱਸੋ ਉਹਨਾਂ ਦਾ, ਨਾਂ ਦੱਸੋ ਜੀ।
ਕੀ ਨਾਮ ਹੈ?
ਇਹ ਜਿਹੜਾ ਕੋਈ ਰੀਡਰ ਹੈਗਾ ਚੌਂਕੀ ਇੰਚਾਰਜ ਦਾ, ਉਹਦਾ ਨਾਂ ਕੀ ਹੈਗਾ ਯਾਰ?
ਕੀ ਨਾਂ ਜੀ ਲੀਡਰ ਦੱਸੋ ਭਾਜੀ।
ਉਹਦਾ ਨਾਂ ਨਹੀਂ ਜੇ ਮੈਨੂੰ ਪਤਾ। ਚੌਂਕੀ ਇੰਚਾਰਜ ਜਿਹੜਾ ਨਾਲ ਹੀ ਆਇਆ ਸੀ, ਜਿਹਦੀ ਅੱਖ 'ਚ ਫਰਕ ਹੈ, ਉਹਦੀ ਵੀਡੀਓ ਹੋ ਗਈ ਬਕਾਇਦਾ ਤੇ ਹੋਟਲ ਦੀ, ਜਿਹੜਾ ਧੱਕੇ ਨਾਲ ਮੁਰਗਾ ਮੰਗਣ ਦਾ ਮੁੰਡੇ ਕੋਲ ਯਾਰ।
ਅੱਛਾ ਜੀ, ਵੀਡੀਓ ਦਿਖਾਓ ਜੀ, ਆਪਾਂ ਵੀਡੀਓ ਦਾ ਵੀ ਖੁਲਾਸਾ ਕਰਾਂਗੇ। ਵੀਡੀਓ ਦਿਖਾਈ ਜਾਓ ਜੀ, ਲਿਆਓ ਜੀ।
ਆ ਜੇ ਇਹ ਚੌਂਕੀ ਇੰਚਾਰਜ ਜੇ, ਇਹ ਡੇਢ ਮਹੀਨੇ ਪਹਿਲਾਂ ਦੀ ਵੀਡੀਓ ਜੇ।
ਨਹੀਂ ਨਹੀਂ, ਸਹੀ ਗੱਲ ਮੈਂ ਕੀ ਭੈਣ ਐਵੇਂ ਤੁਰਿਆ ਫਿਰਦਾ।
ਹਾਂਜੀ ਹਾਂਜੀ, ਇੱਕ ਮਿੰਟ ਭਾਜੀ।
ਆ ਵੇਖੋ, ਤੇ ਨਾਲ ਇਹ ਸੌ- ਇਹ ਨਾਲ ਇਹ ਹੈਗਾ ਜੇ ਆਪਣਾ ਜਿਹੜਾ ਰੀਡਰ ਨਾਲ।
ਸੈਂਡ ਕਰੋ ਨਾਲ ਭਾਜੀ ਸਾਰੇ।
ਅੱਛਾ ਜੀ।
ਜਦੋਂ ਧੱਕੇ ਨਾਲ ਇਹਨੂੰ ਕਹਿੰਦੇ ਸੀ ਕਿ ਮੁਰਗਾ ਮੰਗਾ ਕੇ ਦੇ, ਇੱਥੇ ਮੁੰਡਾ ਵੀ ਨਹੀਂ ਆਪ ਮਾਲਕ, ਰਿਸੈਪਸ਼ਨ ਦਾ ਮੈਨੇਜਰ ਸੀ, ਜਿੱਥੋਂ ਇਹ ਸਾਰਾ ਕੰਮ ਭਖਿਆ।
ਉਹ ਦੱਸਦੇ ਪਏ ਕਿ ਹੁਣ ਸਾਰੇ ਥੋੜ੍ਹਾ ਤੁਹਾਨੂੰ ਦੱਸੀ।
ਚਲੇ
ਇਹਨਾਂ ਨੂੰ
ਹਾਂਜੀ, ਤਾਂ ਦੱਸੋ।
ਥੋੜਾ ਇੱਧਰ ਦੇਖ ਕੇ ਮੈਡਮ ਜੀ।
ਇਹ- ਇਹਨਾਂ ਨੂੰ ਅਸੀਂ ਮਨਾ ਕੀਤਾ ਕਿ ਅਸੀਂ ਤੁਹਾਡੀਆਂ ਵੰਗਾਰਾਂ ਨਹੀਂ ਭਰ ਸਕਦੇ।
ਉਹ ਮੁੰਡਾ ਰਾਤ ਵਾਲਾ ਸੀ, ਉਹਨੂੰ ਕਹਿੰਦੇ ਮੁਰਗਾ ਮੰਗਾ ਕੇ ਦੇ ਧੱਕੇ ਨਾਲ।
ਉਹਨਾਂ ਨੇ ਸਾਨੂੰ ਪਰ ਹਾਂ,
ਉਹ ਕਹਿੰਦਾ ਭਾਜੀ ਮੈਂ ਮੁਰਗਾ ਕਿਹੜੀ ਗੱਲ ਦਾ ਮੰਗਾਣਾ? ਇਹਦਾ ਗਵਾਹ ਤੇ ਇਹ ਵੀ ਹੈਗਾ ਜੇ ਮੁੰਡਾ, ਇਹ ਜਿਹਦਾ ਹੈਗਾ ਸੀ ਨਾ, ਕੀ ਨਾ ਰੈਸਟੋਰੈਂਟ ਜਿਹਦੇ ਮੁਰ ਕਿਹੜਾ ਸੀ, ਟਿਪ ਟੌਪ ਕੇ ਟਿਕ ਟੌਕ, ਉਹ ਵੀ ਬੰਦਾ ਗਵਾਹ ਜੇ। ਉਹਦੇ ਕੋਲ ਵੀ ਧੱਕੇ ਨਾਲ ਕਹਿੰਦੇ ਸੀ ਕਿ ਸਾਨੂੰ ਮੁਰਗਾ ਮੰਗਾ ਕੇ ਦੇ।
ਭਾਜੀ ਇੱਕ ਮਿੰਟ, ਇੱਕ ਮਿੰਟ, ਹਾਂਜੀ ਭੈਣ ਜੀ।
ਇੱਕ ਜਣਾ ਦੱਸੋ ਜੀ, ਐ ਪਤਾ ਜਨਤਾ ਨੂੰ ਪਤਾ ਕਿਵੇਂ ਲੱਗੇ?
ਭਾਜੀ ਦੇਖੋ, ਅਸੀਂ ਇਹਨਾਂ ਦੀਆਂ ਪੁਲਿਸ ਵਾਲਿਆਂ ਦੀਆਂ ਵੰਗ- ਵੰਗਾਰਾਂ ਨਹੀਂ ਭ- ਇਹ ਵੀਡੀਓ ਵੇਖੋ ਤੁਸੀਂ, ਵੀਡੀਓ ਵੇਖੋ, ਉਹਨਾਂ ਦੀਆਂ ਵੰਗਾਰਾਂ ਨਹੀਂ ਭਰ ਸਕੇ।
ਇਹ ਜੇ ਵੀਡੀਓ, ਇਹ ਭਾਜੀ ਆ ਜੇ, ਆ ਹੁਣੇ ਫੜ ਕੇ ਜਿਹਨੇ ਖੜਿਆ ਜੇ, ਇਹ ਵੀ ਨਾਲ ਹੀ ਜੇ। ਇਹ ਵੇਖੋ, ਆ ਜੇ
ਉਹਨਾਂ ਨੇ ਸਾਡੇ ਨਾਲ ਖਾਰਬਾਜੀ ਕੱਢੀ ਹੈ। ਅਸੀਂ ਤੇ ਆਪ ਇੱਥੇ ਕਿਰਾਏਦਾਰ ਹੈਗੇ ਆ, ਅਸੀਂ ਇੱਥੇ ਕੀ ਕਰ ਲੈਣਾ?
ਸਾਰਾ ਪੰਗਾ ਹੀ ਇਸ ਵੀਡੀਓ ਪਿਆ ਜੇ। ਇਹ ਰਾਤ ਦੀ ਵੀਡੀਓ ਆ ਭਾਜੀ।
ਅਸੀਂ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ, ਕੋਈ ਕੁਛ ਨਹੀਂ। ਜੋ ਵੀ ਹੋਇਆ ਇਹਨਾਂ ਦਾ ਆਪਣੀ ਪਲੈਨਿੰਗਾਂ ਦੇ ਅਨੁਸਾਰ ਜੋ ਵੀ ਹੋਇਆ।
ਇਹ ਖੇਡ ਕੱਢਣ ਦਿਆ, ਹੋਰ ਕੁਛ ਨਹੀਂ ਕੋਈ ਰੂਪ ਲੱਗਾ।
ਆਪਾਂ ਉਹਦਾ ਨਾਮ ਲੈਂਦੇ ਪਏ। ਅਸੀਂ ਜੇ ਚੋਰ ਹੁੰਦੇ, ਉਹਦਾ ਨਾਮ ਕਿਉਂ ਲੈਂਦੇ? ਕੋਈ ਪੁਲਿਸ ਵਾਲਿਆਂ ਨਾਲ ਪੰਗਾ ਲੈਂਦਾ? ਤੁਸੀਂ ਦੱਸੋ।
ਇਹਨਾਂ ਨੇ ਸਿਰਫ ਭਾਈਬੰਦੀ ਕੀਤੀ ਕਿ ਚੱਲ ਯਾਰ ਉਹਨਾਂ ਧੱਕਾ ਨਹੀਂ ਕਰਨਾ ਆਪਾਂ, ਕੋਈ ਆਪਾਂ ਐਵੇਂ।
ਅਸੀਂ ਇਹ ਪੁਲਿਸ ਵਾਲਿਆਂ ਦਾ ਨਾਮ ਲੈਂਦੇ ਪਏ ਆ, ਸਾਡੇ ਨਾਲ ਧੱਕਾ ਕਰਦਾ ਪਿਆ।
ਇਹ ਵੀਡੀਓ ਉਹਨਾਂ ਨੂੰ ਸੀਪੀ ਨੂੰ ਭੇਜ ਦਿੰਦੇ, ਉਹਨਾਂ ਨੇ ਇਹੀ ਪੁੱਛਣਾ ਕਿ ਤੁਸੀਂ ਦੋ ਘੰਟੇ ਕਰਦੇ ਕੀ?
ਦੇਖ ਸਕਦੇ ਹੋ ਕਿ ਗ੍ਰਿਫਤਾਰ ਹੋਇਆ ਕਿਸ ਤਰ੍ਹਾਂ ਹੋਇਆ, ਕੌਣ ਆਇਆ ਸੀ ਪਹਿਲੇ ਸਭ ਤੋਂ
ਸਾਹਿਬ ਮਨ ਕੋ ਲੈ ਲਾਂਗੇ।
ਭਾਜੀ ਪੰਜ ਸੱਤ ਮਿੰਟ ਪਹਿਲਾਂ ਕਹਿੰਦਾ ਮੁੰਡਾ ਆਇਆ ਅੰਦਰ, ਉਹਨੇ ਕੋਈ ਆਈਡੀ ਦਿੱਤੀ ਇਹਨਾਂ ਨੂੰ ਤੇ ਤਰਨ ਤਾਰਨ ਦਾ ਬੰਦਾ ਸੀ ਨਸ਼ੇੜੀ, ਜੋ ਇਹਨਾਂ ਦਾ ਸੁਣਨ 'ਚ ਆਇਆ।
ਮੈਨੂੰ ਵਿਸਤਾਰ ਚ ਦੱਸੋ ਜਰਾ। ਹਾਂ ਹਾਂ ਅੱਛਾ, ਹਾਂ ਜੀ।
ਤੇ ਮੁੜ ਕੇ ਬੀਬੀ ਆਈ, ਉਹ ਨਾਲ ਹੀ ਪੁਲਿਸ ਆ ਗਈ ਆ। ਤੇ ਡੇਢ ਮਹੀਨੇ ਦੀ ਪਹਿਲਾਂ ਤੁਹਾਨੂੰ ਰਿਕਾਰਡਿੰਗ ਦੇ ਦਿੰਨੇ ਆ ਸੀਸੀਟੀਵੀ ਦੀ।
ਹੂੰ ਕੀ ਹੈਗਾ ਸੀ ਉਹਦੇ ਵਿੱਚ? ਕੀ ਹੈਗਾ ਸੀ ਉਹਦੇ 'ਚ?
ਡੇਢ ਵਜੇ ਤੱਕ ਦੋ ਘੰਟੇ ਪੀਸੀਆਰ ਵਾਲੇ ਮਜਾ- ਮੁਲਾਜ਼ਮ ਆ ਕੇ ਦੋ ਘੰਟੇ ਬਹਿੰਦੇ, ਕਹਿੰਦੇ ਜੀ ਕਮਰੇ ਖੋਲੋ।
ਹੂੰ ਉਹ ਬੈਠੇ ਰਹਿੰਦੇ ਆ?
ਠੀਕ ਹੈ ਜੀ, ਆ ਆ ਕੇ ਗੱਲ ਸੁਣੋ, ਫਿਰ ਬੈਠੇ ਰਹਿੰਦੇ ਆ।
ਉਹ ਗੱਲ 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 ਗੱਲ
ਆ ਕੇ ਉਹਨੇ ਕਿਹਾ ਭਾਜੀ ਵੇਖੋ ਮੈਂ ਗਰੀਬ ਆਦਮੀ ਆ, ਮੈਂ ਸੱਤ ਅੱਠ ਸੌ ਦਾ ਕਮਰਾ ਲਾਨਾ ਤੇ ਮੈਂ ਕਿਤੇ ਦੋ ਦਿਨ ਬਾਅਦ ਇਹ ਜਿਹੜਾ ਰੀਡਰ ਆ ਇੱਥੋਂ ਦਾ ਚੌਂਕੀ ਦਾ, ਜਿਹੜਾ ਰੀਡਰ ਆ ਇੱਥੋਂ ਦਾ, ਇਹ ਜਿਹੜਾ ਚੌਂਕੀ ਇੰਚਾਰਜ ਦਾ ਰੀਡਰ ਆ, ਜਿਹਦੀ ਅੱਖ 'ਚ ਫਰਕ ਆ, ਉਹਨੇ ਬਕਾਇਦਾ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਤੁਸੀਂ ਧੱਕੇ ਨਾਲ ਕਿਉਂ ਮੁਰਗਾ ਮੰਗਦੇ ਜੇ ਕੋ?
ਜੀ, ਥੱਲੇ ਕਰ ਲਓ ਯਾਰ ਆਈਡੀ। ਹਾਂ ਜੀ,
ਫੋਨ 'ਚ ਛੋੜ ਕਰ ਲਓ ਉਹਦਾ।
ਤੇ ਕਹਿੰਦਾ ਕਿ ਪੁਲਿਸ ਨਾ ਅੱਖਾਂ ਮੀਟ ਲੈਂਦੀ ਹੁੰਦੀ ਆ ਕਿਸੇ ਵੇਲੇ, ਤੇ ਪੁਲਿਸ ਪਰ ਮਤਲਬ ਪੁਲਿਸ ਨਾ ਅੱਖਾਂ ਨਹੀਂ ਮੀਟਦੀ ਹੁੰਦੀ। ਮੈਂ ਕਿਹਾ ਭਾਜੀ ਜੇ ਇਹਦੇ ਤੇ ਜੂਆ ਬਹਿੰਦਾ ਜਾਂ ਇਹ ਸ਼ਰਾਬ ਵੇਚਦਾ ਜਾਂ ਇਹ ਧੰਦਾ ਕਰਨ ਦਾ, ਫਿਰ ਤੇ ਇਹਦਾ ਦੋਸ਼ੀ ਆ, ਤੇ ਧੱਕੇ ਨਾਲ ਤੁਸੀਂ ਮੁਰਗਾ ਨਾ ਮੰਗੋ।
ਹਾਂ, ਕਿਹੜੇ ਪੁਲਿਸ ਮੁਲਾਜ਼ਮ ਨੇ?
ਇਹਨੇ ਇੰਨੀ ਗੱਲ ਕਹੀ ਪੁਲਿਸ ਮੁਲਾਜ਼ਮ ਨੇ। ਇਹਦਾ ਨੰਬਰ ਆ ਮੇਰੇ ਕੋਲ ਬਕਾਇਦਾ।
ਹਾਂ,
ਫਿਰ ਮੈਂ ਇਹਦੀ ਵੀਡੀਓ ਖਿੱਚ ਕੇ ਸੀਸੀਟੀਵੀ ਦੀ ਇਹਨੂੰ ਭੇਜੀ ਕਿ ਤੁਹਾਡੀ ਦੋ ਘੰਟੇ ਦੀ ਵੀਡੀਓ ਹੋ ਗਈ ਸਾਡੇ ਕੋਲ ਅੰਦਰ ਦੀ।
ਉਹਦੀ ਸ਼ਿਕਾਇਤ ਕੀਤੀ ਸੀ ਤੁਸੀਂ?
ਨਹੀਂ ਕੀਤੀ। ਅਸੀਂ ਸਾਹਿਬ ਨੂੰ ਕਿਹਾ, ਕੁੰਵਰ ਵਿਜੇ ਪ੍ਰਤਾਪ ਨੂੰ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਵੇਖੋ ਤੁਸੀਂ ਉੱਥੇ ਜਾਣਾ ਨਹੀਂ, ਜੇ ਕੋਈ ਗਲਤ ਕੰਮ ਹੋਏਗਾ ਤੇ ਮੈਨੂੰ ਦੱਸਿਓ।
ਸਾਹਿਬ ਨੇ ਆਪ ਇਹਨੂੰ ਚੌਂਕੀਦਾਰ ਨੂੰ ਕਿਹਾ। ਅੱਜ ਇਹਨਾਂ ਨੇ ਨਵੀਂ ਪਲੈਨਿੰਗ ਕਰਕੇ ਜੋ ਤੁਹਾਨੂੰ ਵੀ ਤੁਸੀਂ ਮੀਡੀਆ ਦੇ ਅੱਜ ਕੱਲ੍ਹ ਲੋਕਤੰਤਰ ਹੈ ਸਾਰਿਆਂ ਨਾਲੋਂ ਵੱਡਾ,
ਅੱਛਾ, ਜਿਹੜੇ ਕੁੜੀਆਂ ਤੇ ਕੁੜੀ ਤੇ ਮੁੰਡਾ ਸੀ, ਇਹ ਕਿਹੜੇ ਨੇ, ਕੌਣ ਨੇ, ਕਿੱਥੋਂ ਆਏ?
ਪਤਾ ਹੀ ਕੋਈ ਨਹੀਂ ਉਹਨੂੰ ਵਿਚਾਰੇ ਨੂੰ।
ਉਹਨਾਂ ਦੀ ਆਈਡੀ ਤੁਸੀਂ ਲਈ ਸੀ?
ਉਹਨੇ ਲਈ ਆਈਡੀ, ਆਈਡੀ ਲਈ ਬਕਾਇਦਾ ਉਹਨੇ, ਰਜਿਸਟਰ ਵੇਖੋ, ਇੱਥੇ ਆਈਡੀ ਲੱਗੀ ਬਕਾਇਦਾ।
ਆਈਡੀ ਹੈਗੀ ਸਰ ਤੁਹਾਡੇ ਕੋਲ? ਦਿਖਾ ਸਕਦੇ ਹੋ? ਰਜਿਸਟਰ ਦਿਖਾਓ।
ਇਹ ਤੇ ਮਾਲਕਾਂ ਦਾ ਧੱਕਾ ਹੀ ਆ ਨਾ
ਲੈ ਜੇ ਰਜਿਸਟਰ।
ਤਾਂ ਬਿਲਕੁਲ
ਭਾਜੀ।
ਇਹ ਸਭ ਝੂਠ।
ਇਹ ਇਹਨਾਂ ਵੱਲੋਂ ਕਿਹਾ ਜਾ ਹਾਂ ਹਾਂ ਹਾਂ
ਤਾਂ ਹੋਰ ਕੀ ਕਰੀਏ?
ਆਪਾਂ
ਇਹਨਾਂ ਨੇ ਬੰਦਾ ਭੇਜਿਆ, ਇਹਨਾਂ ਨੇ ਇਹਨਾਂ ਨੇ ਟਰੈਪ ਲਾ ਕੇ ਬੰਦਾ ਫੜਿਆ ਇੱਕ ਬਸ।
ਅੱਛਾ, ਇਹ ਇਹ ਕਹਿੰਦੇ ਵੀ ਕਿ ਜਿਸਮ ਫਰੋਸ਼ੀ ਦਾ ਧੰਦਾ ਹੁੰਦਾ ਸੀ, ਹੁੰਦਾ ਇੱਥੇ?
ਸੱਚਾਈ ਬੇਨਤੀ ਕਰ, ਦੋ ਮਹੀਨੇ ਪਹਿਲਾਂ ਕੀ ਹੋਇਆ ਸੀ?
ਇਹਨਾਂ ਨੇ ਇਹਨਾਂ
ਡੇਢ ਮਹੀਨਾ ਪਹਿਲਾਂ,
ਬੋਲੋ ਬੋਲੋ ਜੀ, ਬੋਲੋ।
ਨੇ ਇਹਨਾਂ ਨੇ ਇਹਨਾਂ ਨੇ ਨਾ ਬੰਦਾ ਟਰੈਪ ਲਾ ਕੇ ਇੱਕ ਫੜਿਆ ਵਾ, ਠੀਕ ਹੈ ਜੀ।
ਡੇਢ ਮਹੀਨੇ ਪਹਿਲਾਂ ਦੀ ਗੱਲ ਸੁਣੋ ਭਾਜੀ, ਸੀਸੀਟੀਵੀ ਵੀਡੀਓ ਹੋ ਗਿਆ ਸਾਡੇ ਕੋਲ ਬਕਾਇਦਾ।
ਉਹ ਉਹ ਬੰਦਾ ਦੇ ਨਾਲ ਬੰਦੇ ਦੇ ਨਾਲ ਹਾਂ ਹਾਂਜੀ ਹਾਂਜੀ
ਸੀਸੀਟੀਵੀ ਕੁੰਵਰ ਵਿਜੇ ਪ੍ਰਤਾਪ ਨੇ ਆਪ ਫੋਨ ਫੋਨ ਕੀਤਾ ਸੀ ਇਹਨਾਂ ਨੂੰ, ਇੰਚਾਰਜ ਸਾਹਿਬ ਨੂੰ, ਕਿ ਦੇਖੋ ਜੇ ਇੱਥੇ ਗਲਤ ਕੰਮ ਹੋਊਗਾ ਤੇ ਤੁਸੀਂ ਪਹਿਲਾਂ ਸਾਨੂੰ ਦੱਸਣਾ ਤੇ ਫਿਰ ਇੱਥੇ ਆਉਣਾ।
ਹਾਂਜੀ
ਜੇ ਦੋਸ਼ੀ ਪਾਇਆ ਇੱਥੇ ਪਰਚਾ ਦਿਓ, ਤੇ ਜਿਹੜੇ ਨਹੀਂ, ਜੇ ਇਹਦੇ ਨਾਲ ਨਜਾਇਜ਼ ਹੋਇਆ ਤੇ ਫਿਰ ਆਲਰੇਡੀ ਉਹਨਾਂ ਤੇ ਵੀ ਕਾਰਵਾਈ ਹੋਣੀ
ਪਰਚਾ ਦਿਓ। ਇਹਨਾਂ ਨੇ ਬੰਦਾ ਭੇਜਿਆ, ਇਹਨਾਂ ਦਾ ਹੀ ਬੰਦਾ ਆਇਆ ਵਾ
ਤੁਹਾਨੂੰ ਲੱਗਦਾ ਵਾ ਕਿ ਨਜਾਇਜ਼ ਹੋਣ ਦੀ ਆ?
ਚਾਹੀਦੀ ਜੇ। ਬਿਲਕੁਲ।
ਨਜਾਇਜ਼ ਹੀ ਆ।
ਪਰ ਅ, ਇਹ ਪੁਲਿਸ ਪ੍ਰਸ਼ਾਸਨ ਦਾ ਹੱਕ
ਸਾਡੇ ਪੁਲਿਸ ਪ੍ਰਸ਼ਾਸਨ ਭਾਜੀ ਲੈ ਕੇ ਆਏ ਨੇ, ਆਈਡੀ ਲੈ ਇਹਨਾਂ ਦਾ ਬੰਦਾ ਆਇਆ ਲਵਪ੍ਰੀਤ ਸਿੰਘ
ਮੈਂ ਕਿਹਾ ਭਾਜੀ ਓਨਰ ਦਾ ਕੀ ਕਸੂਰ ਆ? ਓਨਰ ਨੇ ਆਈਡੀ ਦਿੱਤੀ ਦੀ ਆ।
ਚਲ ਆ ਭਾਈ, ਉੱਥੇ ਕਰ
ਆ ਗਿਆ। ਇੱਕ ਮਿੰਟ, ਚਲੋ ਚਲੋ, ਕੋਈ ਗੱਲ ਨਹੀਂ, ਕੋਈ ਗੱਲ, ਚਲੋ ਚਲੋ
ਆ ਜਾ ਜਾ ਚੱਲ ਜਾ, ਆ ਕੋਈ ਗੱਲ ਨਹੀਂ ਭਾਜੀ, ਲੈ ਜਾਓ, ਕੋਈ ਗੱਲ ਨਹੀਂ।
ਦੇਖ ਸਕਦੇ ਹੋ ਕਿ
ਚਲੋ।
ਦੇਖੋ ਓਨਰ ਨੇ ਜੀ ਆਈਡੀ ਲਈ ਆ ਨਾ, ਓਨਰ ਨੇ
ਇੱਕ ਮਿੰਟ, ਇੱਕ ਮਿੰਟ।
ਕਰੀਏ ਡਨ। ਹਾਂਜੀ ਸਰ, ਅੱਜ ਜਿਹੜਾ ਰੇਡ ਵੱਜੀ,
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਅ, dehvpar ਦਾ ਧੰਦਾ ਚੱਲ ਰਿਹਾ। ਜਦ ਆਪਾਂ ਰੇਡ ਕੀਤਾ ਤੇ ਮੌਕੇ ਤੋਂ ਕੁੜੀ, ਦਲਾਲ ਤੇ ਮੈਨੇਜਰ ਨੂੰ ਅਰੈਸਟ ਕੀਤਾ ਜੀ ਮੌਕੇ ਤੋਂ। ਇਸ ਟਾਈਮ ਤੇ ਤਿੰਨ ਜੀ, ਅੱਗੇ ਪ੍ਰੋਸੀਡ ਕਰਦੇ ਹਾਂ ਜੀ, ਅੱਗੇ ਆਸ ਹੈਗੀ ਸਾਨੂੰ ਹੋਰ। ਪਤਾ ਕਰਨਾ ਪਊਗਾ ਜੀ, ਅਜੇ ਪ੍ਰੀਲਿਮਿਨਰੀ ਸਟੇਜ ਤੇ ਜੀ, ਚੈੱਕ ਕਰਨਾ ਪਊਗਾ ਜੀ। ਜੋ ਇਨਵੈਸਟੀਗੇਸ਼ਨ ਸਾਹਮਣੇ ਤਾਂ ਤੁਹਾਨੂੰ ਦੱਸਾਂਗੇ ਬਾਅਦ 'ਚ। Thank you. ਇਸ ਟਾਈਮ ਤਿੰਨ ਜਣੇ ਅਰੈਸਟ ਕੀਤੇ ਜੀ, ਇੱਕ ਮੈਨੇਜਰ, ਇੱਕ ਦਲਾਲ ਤੇ ਇੱਕ ਜਿਹੜੇ ਵਿਕਟਮ ਹੈ ਕੁੜੀ ਦੇ ਸ਼ਿਕਾਰ।
ਸੋ ਭਾਜੀ, ਕੀ ਨਾਮ ਹੋਟਲ?
ਇੱਕ ਕੁੜੀ ਆ ਜੀ ਮੌਕੇ ਤੇ।
ਆਏ ਚੱਕਰ ਚੱਲ ਜਾਂਦਾ।
ਯੋਗ ਜੇ ਇਹ ਸਾਰਿਆਂ ਨਾਲੋਂ ਵੱਡਾ ਲੋਕਤੰਤਰ ਤੁਸੀਂ ਜੇ। ਮੈਂ ਨਹੀਂ ਕਹਿੰਦਾ ਕਿ ਚਲੋ ਇਹ ਬੰਦੇ ਦਾ ਵਿਚਾਰੇ ਦਾ ਕੋਈ ਨੁਕਸਾਨ ਹੈ, ਨਿੱਕੇ ਨਿੱਕੇ ਬੱਚੇ ਇਹਦੇ ਦੋ, ਇਹਦੀ ਬੇਟੀ ਦੇ ਇੱਕ ਬੇਟਾ, ਜੇ ਇਹ 'ਚ ਮਾੜੀ ਜਿਹੀ ਵੀ ਕਾਣੋਂ ਨਿਕਲੇ ਆਹ ਸਰੂਪ ਲੱਗਾ ਬਾਬਾ ਦੀਪ ਸਿੰਘ ਦਾ, ਇਹਨੋਂ ਵੱਡੀ ਕੋਈ ਗੱਲ ਨਹੀਂ।
ਹੂੰ
ਇਹਦੇ ਨਾਲ ਇਹਦੇ ਨਾਲ ਸਰਾਸਰ ਧੱਕਾ ਜੇ।
ਹੂੰ ਹੂੰ ਅਸੀਂ ਤੇ ਤੁਸੀਂ ਸ਼ੇਅਰ ਸ਼ੋਰ ਜੇ ਕਿ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਨਹੀਂ ਹੁੰਦਾ?
ਡੇਢ ਮਹੀਨਾ ਪਹਿਲਾਂ ਵੀ ਪੁਲਿਸ ਆ ਕੇ ਧੱਕੇ ਨਾਲ। ਨਹੀਂ ਹੁੰਦਾ ਭਾਜੀ, ਬਿਲਕੁਲ ਨਹੀਂ ਹੁੰਦਾ।
ਪਰ ਪੁਲਿਸ ਕਹਿ ਰਹੀ ਹੁੰਦਾ ਵਾ, ਫੜ ਕੇ ਵੀ ਲੈ ਕੇ।
ਮੈਂ ਕਿਹਾ ਸਾਡਾ ਜੇ ਮੈਂ ਓਨਰ ਹੁੰਦਾ ਨਾ ਤੇ ਮੈਨੂੰ ਤੁਸੀਂ ਜੋ ਮਰਜ਼ੀ ਕਹਿ ਦਿੰਦੇ, ਮੈਂ ਤੇ ਬਾਹਰਲਾ ਤੀਜੇ ਪਰਸਨ ਨੂੰ ਆ ਕੇ ਇਹਦੀ ਗਵਾਹੀ ਭਰਨ ਨਾ। ਇਹ ਇਹਦੀ ਵਾਈਫ ਖਲੋਤੀ ਆ, ਇਹ ਅਨੀਲ ਠਾਕੁਰ, ਇਹ ਟੈਰੀ ਟਾਊਨ।
ਹੂੰ ਅੱਛਾ, ਓਨਰ ਕੌਣ ਨੇ? ਓਨਰ ਕੌਣ ਨੇ? ਅੱਛਾ, ਹੋਟਲ ਦਾ ਕੀ ਨਾਮ ਆ? ਟੈਰੀਟੋਨ। ਤੇ ਓਨਰ ਨੂੰ ਸਾਰਾ ਜ਼ਿਆਦਾ ਪਤਾ ਹੋਣਾ, ਓਨਰ ਸਾਹਮਣੇ ਆ ਨਾ ਤੁਸੀਂ ਤੀਸਰੇ ਹੱਥ ਤੋਂ।
ਉਹ ਉਹਨੂੰ ਤੇ ਲੈ ਕੇ ਫੜ ਕੇ ਤੁਹਾਡੇ ਸਾਹਮਣੇ ਤੇ ਧੱਕੇ ਨਾਲ ਲੈ ਗਏ ਜੇ।
ਉਹਨੂੰ ਤੇ ਲੈ ਗਏ ਨੇ, ਬੇਵਜ੍ਹਾ ਲੈ ਗਏ ਨੇ। ਇਹ ਉਹਨਾਂ ਨੇ ਖਾਰ ਕ- ਕੱਢੀ ਸਾਡੇ ਨਾਲ, ਆ ਕੇ ਕਮਰੇ ਖਲਵਾਉਂਦੇ ਨੇ, ਮੁਰਗੇ ਖਾਂਦੇ ਨੇ।
ਇਹ ਡੇਢ ਮਹੀਨੇ ਪਹਿਲਾਂ ਦੀ ਕੁੰਵਰ ਵਿਜੇ ਪ੍ਰਤਾਪ ਨੇ ਬਕਾਇਦਾ ਫੋਨ ਕਰਕੇ ਚੌਂਕੀ ਇੰਚਾਰਜ ਨੂੰ ਕਿਹਾ ਕਿ ਇੱਥੇ ਨਹੀਂ ਆਣਾ, ਇੱਥੇ ਕੋਈ ਗਲਤ ਕੰਮ ਨਹੀਂ ਹੁੰਦਾ।
ਜੇ ਉਹਨਾਂ ਨੂੰ।
ਹੂੰ
ਸਾਹਿਬ ਨੇ ਬਕਾਇਦਾ ਕਿਹਾ, ਐਮਐਲਏ ਥੋੜੀ ਝੂਠ ਮਾਰ ਦੂਗਾ। ਇਹਨਾਂ ਨੇ ਖੋੜ ਕੱਢੀ ਆ। ਇਹ ਕਿਹੜ ਕੱਢਦੀ ਪੁਲਿਸ, ਹੋਰ ਕੋਈ ਗੱਲ ਨਹੀਂ, ਤੁਹਾਨੂੰ ਵੀ ਪਤਾ। ਉਦੋਂ ਇਹ ਸੀਪੀ ਕੋਲ ਚੱਲ ਜਾਂਦੇ ਤੇ ਸਸਪੈਂਡ ਹੁੰਦੇ ਸੀ। ਤੁਹਾਨੂੰ ਵੀਡੀਓ ਵਿਖਾ ਦਿੰਦੇ ਆ ਇਹਨਾਂ ਦੀ, ਦੋ ਦੋ ਘੰਟੇ ਇੱਥੇ ਪੁਲਿਸ ਕੀ ਕਰਦੀ ਆ।
ਉਹ ਵਿਜੇ ਪ੍ਰਤਾਪ, ਉਹ ਵਿਜੇ ਪ੍ਰਤਾਪ ਦੀ ਨੌਲੇਜ ਹੈਗੀ ਹੈ ਜੀ?
ਹੈਗੀ ਹੈ ਨੌਲੇਜ ਜੀ।
ਅੱਛਾ, ਉਹਨਾਂ ਨੂੰ ਪਤਾ ਇਹ ਗੱਲ ਦਾ।
ਸਾਹਿਬ ਨੂੰ ਪਤਾ, ਟੈਰੀਟੋਨ ਵਾਸਤੇ ਫੋਨ ਕੀਤਾ ਸੀ ਚੌਂਕੀ ਇੰਚਾਰਜ ਨੂੰ, ਪੁੱਛ ਲਓ।
ਤਾਂ ਬਿਲਕੁਲ ਫਿਲਹਾਲ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਦੋਸ਼ ਲਗਾਏ ਗਏ ਨੇ ਪੁਲਿਸ ਬਿਲਕੁਲ ਗਲਤ ਲਗਾ ਰਹੀ।
ਇਹ ਬਿਲਕੁਲ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ।
ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.